ਹਾਂਜੀ ਮੈਂ ਹਾਂ ਮਕੀਤ ਸਿੰਘ ਕੀਤਾ ਅੱਜ ਅਸੀਂ ਪਹੁੰਚਿਆ ਜਿਲ੍ਹਾ ਅੰਮ੍ਰਿਤਸਰ ਇੱਥੇ ਨirteesh Singh Sandhu Youth Congress Party ਦੇ ਜਨਰ ਸਕੱਤਰ ਪਾਜੋ ਅੱਜ ਨਾਲ ਲੈਸ ਜੋ ਦਿੱਲੀ ਵਿੱਚ ਚ election ਹੋ ਰਿਹਾ ਉਸ ਸੰਬੰਧੀ ਅੱਜ ਆਪਾਂ ਗੱਲਬਾਤ ਕਰ ਰਹੇ ਹਾਂਜੀ ਸਰ ਸਤਿ ਸ੍ਰੀ ਅਕਾਲ ਸਰ ਸੱਚ ਕਾਲ ਜੀ ਇਹ ਸਰ ਜੋ election ਦਿੱਲੀ ਦਾ ਬਿਗਲ ਵੱਜ ਗਿਆ election ਹੋਣ ਵਾਲਾ ਤੇ ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਜਿਵੇਂ ਤੁਹਾਨੂੰ ਪਤਾ ਤੁਸੀਂ ਦੱਸੇ ਦਿੱਤਾ ਕਿ ਬਿਗਲ ਵੱਜ ਚੁੱਕਾ ਆ ਤੇ ਜਿਹੜੀ ਆਪਣੀ ਸਰਕਾਰ ਆ ਕਾਂਗਰਸ ਪਾਰਟੀ ਬਣਾ ਜਾ ਰਹੀ ਆ ਦਿੱਲੀ ਦੇ ਵਿੱਚ ਵੇਖੋ ਜੀ ਕੇਜਰੀਵਾਲ ਨੇ ਤੇ 10 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ ਕਿ ਜੇ ਹੁਣ ਜਿਹੜਾ ਅੱਗੇ 5 ਸਾਲਾਂ ਚ ਉਹਨਾਂ ਕੁਝ ਕਰ ਲੈਣਾ ਕਿਉਂਕਿ ਦੁਨੀਆ ਉਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੀ ਆ ਕਿਉਂਕਿ ਇੱਕੋ ਤੇ ਇੱਕੋ ਪਾਰਟੀ ਆ ਜਿਹੜੇ ਲੋਕਾਂ ਦੇ ਹਿੱਤਾਂ ਤੇ ਜਿਹੜੀ ਜਾਤੀਵਾਦ ਸਾਰਾ ਕੁਝ ਕਿਸੇ ਵੀ ਸਾਰਿਆਂ ਨੂੰ ਇੱਕ ਸਾਰੇ ਧਰਮ ਨੂੰ ਇਕੱਠਾ ਲੈ ਕੇ ਚਲਦੀ ਆ ਉਹ ਆ ਕਾਂਗਰਸ ਪਾਰਟੀ ਠੀਕ ਹੈ ਰਾਗੀ ਵਿਕਾਸ ਦੀ ਗੱਲ ਵਿਕਾਸ ਦਾ ਦੇ ਉਥੇ ਕੁਝ ਵੀ ਨਹੀਂ ਕੁਝ ਵੀ ਨਹੀਂ ਜਿਹਨੂੰ ਕਹਿੰਦੇ ਉਥੇ ਕੀਤਾ ਕਿਉਂਕਿ ਅਸੀਂ ਦਿੱਲੀ ਹੋਈਦਾ ਹੈਡ ਕੁਆਟਰ ਆਪਣਾ ਜਦੋਂ ਵੀ ਜਾਈਦਾ ਉਥੇ ਵਿਕਾਸ ਤੇ ਜਰ ਪਤਾ ਵੀ ਲੱਗਣਾ ਚਾਹੀਦਾ ਕਿ ਅਸੀਂ ਕੰਮ ਕੀਤਾ ਕੋਈ ਨਾ ਸਰ ਕੇ ਦੀ ਵਾਲ ਚੈਨਲ ਤੇ ਕਰਦਾ ਜੀ ਰਿਪੋਰਟ ਕਰਦਾ ਜੀ ਇਦਾਂ ਕਰਦਾ ਜੀ ਇਸ ਮੈਂ ਬਹੁ ਵਿਕਾਸ ਕੀਤਾ ਤੇ ਨਾਲ ਹੀ ਪੰਜਾਬ ਨੂੰ ਲੈ ਕੇ ਤੁਰੀਏ ਭਗਵੰਦ ਮਾਨ ਵੀ ਕਹਿੰਦਾ ਮੈਂ ਜੀ ਬੜਾ ਵਿਕਾਸ ਕੀਤਾ ਹੁਣ ਵੇਖੋ ਜੀ ਤੁਸੀਂ ਤੁਸੀਂ ਵੀ ਭਰਾ ਜੋ ਤਾ ਤੁਸੀਂ ਸਿਆਣੇ ਜੋ ਵੇਖੋ ਜੀ ਪੰਜਾਬ ਦੇ ਵਿੱਚ ਅੱਜ ਤੀਜਾ ਸਾਲ ਹੋ ਚੱਕਾ ਵਿਕਾਸ ਦੀ ਤੇ ਮੈਨੂੰ ਨਹੀਂ ਲੱਗਦਾ ਕਿਸੇ ਪਾਸੇ ਕੋਈ ਵੀ ਇਹਨਾਂ ਨੇ ਟੀਵੀ ਲਾਈ ਹੋਵੇ ਠੀਕ ਵੇਖੋ ਲਾਰੇ ਜਰੂਰ ਲਾਏ ਆ ਲੋਕਾਂ ਨੂੰ ਅਸੀਂ ਆ ਕਰਦਾਂਗੇ ਪਰ ਸਭ ਤੋਂ ਪਹਿਲਾ ਦਿਨ ਮੇਰੀਆਂ ਭੈਣਾਂ ਨੂੰ ਜੋ ਲਾਰੇ ਲਾਏ ਆ ਕਿ 1-1000 ਰੁਪਏ ਉਹਨਾਂ ਦੇ ਖਾਤੇ ਅੱਜ ਪਾਵਾਂਗੇ ਹੈ ਉਹ ਕਿੱਥੇ ਗਏ ਕਿ 1000 ਰੁਪਏ ਅੱਜ ਤੀਜਾ ਸਾਲ ਹੋ ਚੱਲਿਆ ਪਹਿਲਾਂ ਤੇ ਉਹਦਾ ਜਵਾਬ ਦੇਣਾ ਅਸੀਂ ਨਸ਼ਾ ਬੰਦ ਕਰ ਦੇਣਾ ਅਸੀਂ ਲੋਕਾਂ ਨੂੰ ਨੌਜਵਾਨਾਂ ਨੂੰ ਨੌਕਰੀਆਂ ਦੇ ਦੇਣੀਆਂ ਕਿੱਥੇ ਗਈਆਂ ਨੌਕਰੀਆਂ ਸਾਰਾ ਕੁਝ ਕਦ ਜਦੋਂ ਪੰਜਾਬ 'ਚ ਸਰਕਾਰ ਆਮ ਪਾਰਟੀ ਦੀ ਆਈ ਆ ਤੇ ਉਸ ਤੋਂ ਬਾਅਦ ਕਿਵੇਂ ਨਸ਼ਾ ਕਿਵੇਂ ਤੁਹਾਨੂੰ ਲੱਗਾ ਕਿਵੇਂ ਲੱਗਾ ਕਿਵੇਂ ਘਟਿਆ ਕਿ ਵੇਖੋ ਜੀ ਜਦੋਂ ਦੀ ਮੈਂ ਇਹ ਨਹੀਂ ਕਹਿਣਾ ਕਿ ਸਾਰੀਆਂ ਸਰਕਾਰਾਂ ਦੇ ਵਿੱਚ ਨਸ਼ਾ ਹੀ ਸੜੋ ਠੀਕ ਆ ਕਾਲੇ ਦਲ ਚੂਰਿਆ ਕਾਂਗਰਸ ਚੂਰਿਆ ਪਰ ਇਹਨਾਂ ਨਾਲਛਾਣੇ ਸੇ ਜਨਾਇਨਾ ਆਮ ਆਦਮੀ ਪਾਰਟੀ ਦੇ ਇਹਦੇ ਪਤਾ ਨਹੀਂ 10 ਗੁਣਾ ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ ਕਿਉਂਕਿ ਇਹ ਕਹਿੰਦੇ ਸੀ ਤਿੰਨ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਜਾਂ ਤੀਜਾ ਸਾਲ ਹੋ ਗਿਆ ਕਿ ਨਸ਼ਾ ਨਹੀਂ ਬੰਦ ਹੋ ਰਿਹਾ ਪੰਜਾਬ ਦੇ ਵਿੱਚ ਦਿਨ-ਰੋਜ਼ ਲੋਜ ਨਿਤ ਨਵੇਂ ਮੌਤ ਹੋ ਰਹੀ ਆ ਨਸ਼ੇ ਦੇ ਨਾਲ ਨਸ਼ੇ ਦੀ ਓਵਰਡੋਜ਼ ਨਾਲ ਠੀਕ ਆ ਇਹ ਇਹ ਪੰਜਾਬ ਦਾ ਇਹਨਾਂ ਨੇ ਜਿਹੜਾ ਪੰਜਾਬ ਆ ਉਹਨਾਂ ਇੱਕ ਇਹ ਨਾ ਮਤਲਬ ਕਿ ਪੰਜਾਬ ਦਾ ਭਵਿੱਖ ਸਾਰਾ ਇਹਨਾਂ ਬਰਬਾਦ ਕਰ ਕਿ ਸਾਰਾ ਨੌਜਵਾਨੀ ਸਾਰੀ ਵੇਖੋ ਬਾਹਰ ਭੱਜੀ ਜਾ ਰਹੀ ਆ ਪੰਜਾਬ 'ਚ ਰਹਿ ਕੀ ਗਿਆ ਆ ਤੇ ਮੈਂ ਇਹ ਕਹਨਾ ਆ ਭਗਵੰਤ ਮਾਨ ਜੀ ਕਿ ਜਿਹੜਾ ਆਪਣੇ ਕੋ ਹੈਗਾ ਟਾਈਮ ਆ ਉਹ ਜਿਹੜਾ ਨਸ਼ਾ ਆ ਉਹ ਬੰਦ ਕੀਤਾ ਜਾਵੇ ਪਰ ਜਿਸ ਤਰ੍ਹਾਂ ਜਿਹੜੇ ਵੀ ਦਿਨ ਅੱਜ ਤੱਕ ਆਪਣੇ ਆਪ ਹੋ ਰਿਹਾ ਅਜਿਹਾ ਸ਼ਰੇਆ ਗੁੰਡਾਗਰਦੀ ਹੋ ਰਹੀ ਆ ਉਹਦੇ ਬਾਰੇ ਕੀ ਤੁਸੀਂ ਕਹਿੰਦੇ ਜਦੋਂ ਥੋੜੇ ਜਿਹਾ ਪੈਸਾ ਖਾਦਰੀ ਕੋਈ ਮਾਰ ਦਿੰਦਾ ਜਾਂ ਵੇਖੋ ਜੀ ਅੱਜਕੱਲ ਤੇ ਵੇਖੋ ਜੀ ਕੋਈ ਬਿਜ਼ਨਸਮੈਨ ਆ ਉਹਨੂੰ ਰੋਜ਼ ਹੀ ਸਵੇਰੇ ਧਮਕੀ ਆ ਜਾਂਦੀ ਆ ਠੀਕ ਆ ਜੀ ਐਨੇ ਕਰੋੜ ਦੇ ਦੇ ਨਹੀਂ ਤੇ ਤੈਨੂੰ ਮਾਰ ਦਾਂਗੇ ਉਹਨੇ ਇਤਨੀਆਂ ਗੋਲੀ ਚੱਲਦੀ ਆ ਰੋਜ਼ ਹੀ ਕਤਲ ਹੋ ਰਿਹਾ ਕਿੱਥੇ ਗਿਆ ਪੰਜਾਬ ਦਾ ਲਾਈਨ ਆਰਡਰ ਕਿਉਂਕਿ ਪੰਜਾਬ ਦੀ ਸਥਿਤੀ ਬਹੁਤ ਨਾਜ਼ੁਕ ਹੋ ਚੁੱਕੀ ਆ ਪੰਜਾਬ ਇਸ ਟਾਈਮ ਵੇਖੋ ਕਿਸਾਨ ਆ ਉਹ ਵੇਖੋ ਬਾਰਡਰਾਂ ਤੇ ਇਸ ਟਾਈਮ ਰੁੱਲਦੇ ਪਿਆ ਠੀਕ ਆ ਮਜ਼ਦੂਰ ਕਿਹੇ ਪਾਸੇ ਨਹੀਂ ਕੀ ਕਰਾਂਗੇ ਪੰਜਾਬ ਠੀਕ ਆ ਕਿੱਥੋਂ ਰੋਟੀ ਖਾਣਗੇ ਜਦੋਂ ਵੇਖੋ ਸਰਕਾਰਾਂ ਸੌਂਦੀਆਂ ਨੇ ਪਈਆਂ ਸੈਂਟਰ ਉਹ ਜ਼ਾਲਮ ਬਣੀ ਪਈ ਆ ਠੀਕ ਆ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਠੀਕ ਆ ਆਪਣੇ ਪੰਜਾਬੀਆਂ ਦਾ ਸਾਥ ਨਹੀਂ ਦਿੰਦਾ ਪਿਆ ਉਹਨਾਂ ਦੀ ਕਾਠ ਪਤਲੀ ਭੋਕੇ ਨੱਚਦਾ ਪਿਆ ਪਰ ਇਹ ਪਰ ਇਹ ਸੋਚਣਾ ਚਾਹੀਦਾ ਕਿ ਕਿਉਂਕਿ ਪੰਜਾਬ ਦਾ ਪੁੱਤ ਹੈ ਤੇ ਪੰਜਾਬ ਬਾਰੇ ਉਹਨੂੰ ਸੋਚਣਾ ਚਾਹੀਦਾ ਆ। ਅੱਛਾ ਹੋਰ ਦੁੱਧ ਆਉਂਦਾ ਸਾਰਾ ਜਿੱਦਾਂ ਹੁਣ ਤੁਹਾਡਾ ਪੂਰਾ ਦਿੱਲੀ ਜੇ ਲੱਗੀ ਆ ਡਿਊਟੀ ਲੱਗੀ ਆ ਤੇ ਤੁਹਾਡਾ ਜੁੱਸ ਕਿਵੇਂ ਪੂਰਾ ਨਾ ਸਾਸ ਦੇ ਵਿੱਚ ਦੇਖੋ ਜੀ ਕਾਂਗਰਸ ਪਾਰਟੀ ਜਿਹੜੀ ਜੋਰ ਦੀ ਡਿਊਟੀ ਆ ਬੜੀ ਤੰਦਈ ਨਹੀਂ ਨਿਭਾਉਂਦੇ ਆ ਤੇ ਨਿਭਾਉਂਦੇ ਆਵਾਂਗੇ ਕਿਉਂਕਿ ਸਾਡੀ ਪਾਰਟੀ ਦੇ ਵਿੱਚ ਇੱਕੋ ਹੀ ਆ ਕਿ ਸਿਰਫ ਮਿਹਨਤ ਕਿਉਂਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਹਮੇਸ਼ਾ ਹੀ ਉੱਚਾ ਚੁੱਕਦੀ ਆ ਤੇ ਵੇਖੋ ਅਸੀਂ ਮਿਹਨਤ ਕਰਦੇ ਆ ਪਿਆ ਬਾਕੀ ਹੌਲੀ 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 ਸਾਰਾ ਕੁਝ ਪ੍ਰਮਾਤਮਾ ਨੇ ਸਾਪਾ ਕੋ ਸੱਟ ਹੋ ਜਾਣਾ ਤੇ ਬਾਕੀ ਇਹ ਕਿ ਆਪਣਾ ਜਿਹੜੀ ਆਉਣ ਵਾਲੀ ਸਰਕਾਰ ਆ ਕਾਂਗਰਸ ਪਾਰਟੀ ਦੀ ਤੇ ਜਿਵੇਂ ਹੁਣ ਪੰਜਾਬ ਦੇ ਵਿੱਚ ਹੋ ਰਿਹਾ ਜੀ ਜਦਾ ਹੁਣ ਆਉਣ ਵਾਲੀ ਸਰਕਾਰ ਇਹਦੀ ਆ ਜੀ ਵੇਖੋ ਜੀ ਇਹ ਤੁਹਾਨੂੰ ਹੁਣ ਦੱਸਣ ਦੀ ਨਹੀਂ ਲੋੜ ਕਹਿਣ ਦੀ ਨਹੀਂ ਆ ਕਿ ਆਉਣ ਵਾਲੀ ਜਿਹੜੇ ਸਰਕਾਰ ਆ ਉਹ ਕਾਂਗਰਸ ਪਾਰਟੀ ਬਣਾ ਜਾ ਰਹੀ ਹੈ ਕਿਉਂਕਿ ਲੋਕੀ ਇਸ ਟਾਈਮ ਅਕਾਲੀ ਦਲ ਤੋਂ ਤੇ ਚਲੋ ਖਫਾਇਆ ਤੇ ਆਮ ਆਦਮੀ ਦੋਸਤੋ ਵੀ ਜਿਆਦਾ ਖਫਾ ਹੋ ਚੁੱਕਿਆ ਤੇ ਹੋਰ ਕਿਸੇ ਦਾ ਵੀ ਵਕਾਰ ਨਹੀਂ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਪਾਰਟੀ ਹੈ ਉਹ ਕਾਂਗਰਸ ਜੋ ਗਿਲ ਜੋੜੇ ਲੋਕਾਂ ਦੇ ਹਿੱਤਾਂ ਲਈ ਲੋਕਾਂ ਦੀ ਰਾਖੀ ਕਰਦੀ ਹੈ ਤੇ ਕਾਂਗਰਸ ਪਾਰਟੀ 27 ਦੇ ਵਿੱਚ ਵੱਡੇ ਬਹੁਮਤ ਦੇ ਨਾਲ ਆਪਣੀ ਪਾਰਟੀ ਬਣਾ ਜਾ ਰਹੀ ਹੈ